ਹਾਂਜੀ ਸਟੂਡੈਂਟਸ, ਅਸੀਂ ਗੱਲ ਕਰ ਰਹੇ ਹਾਂ ਲੋਕ ਨਾਚ, ਲੋਕ ਗੀਤ, ਸੰਗੀਤ ਤੇ ਸਾਜ਼, ਕਲਾ ਤੇ ਸ਼ਿਲਪਕਾਰੀ ਤੇ ਪੇਂਡੂ ਖੇਡਾਂ। ਪੰਜਾਬ ਜੀਕੇ ਕਰ ਰਹੇ ਹਾਂ ਲਗਾਤਾਰ ਅਸੀਂ ਵੀਡੀਓਜ਼। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਲੋਕ ਨਾਚ। ਆਦਮੀਆਂ ਦੇ ਲੋਕ ਨਾਚ ਭੰਗੜਾ, ਲੁੱਡੀ, ਜੁੱਲੀ, ਗੱਤਕਾ, ਡੰਕਾਰਾ, ਝੂਮਰ, ਮਲਵਈ ਗਿੱਧਾ। ਔਰਤਾਂ ਦੇ ਗਿੱਧਾ, ਸੰਮੀ ਤੇ ਕਿੱਕਲੀ, ਜਿਹੜੇ ਦੋਨਾਂ ਦੇ ਇਕੱਠੇ ਨੇ ਸਮੂਹਿਕ, ਕਾਰਵੀ ਤੇ ਜਿੰਦੂਆ। ਇਹ ਜਿਹੜੇ ਨੇ ਲੋਕ ਨਾਚ ਨੇ ਪੰਜਾਬ ਦੇ। ਪੰਜਾਬ ਦੇ ਲੋਕ ਗੀਤ ਕਿਹੜੇ ਨੇ? ਹੁਣ ਲੋਕ ਗੀਤਾਂ ਦੀ ਗੱਲ ਕਰਦੇ ਹਾਂ ਅਸੀਂ। ਪੰਜਾਬ ਦੇ ਲੋਕ ਗੀਤ ਨੇ ਜਿਹੜੇ ਅਲੱਗ-ਅਲੱਗ ਮੌਕਿਆਂ ਦੇ ਉੱਤੇ ਗਾਏ ਜਾਂਦੇ ਨੇ। ਅਲੱਗ-ਅਲੱਗ ਜਿਹੜੇ ਜੀਵਨ ਕਾਲ ਦੇ ਨਾਲ ਸੰਬੰਧਿਤ ਗੀਤ ਨੇ, ਉਹਨਾਂ ਬਾਰੇ ਗੱਲ ਕਰੀਏ ਤਾਂ ਬਾਲ ਗੀਤ ਹੋਣਗੇ, ਵਿਆਹ ਦੇ ਗੀਤ ਹੋਣਗੇ, ਸਿੱਠਣੀਆਂ ਹੋਣਗੀਆਂ, ਦੀਰਘ ਹੋਣਗੇ। ਬਾਲ ਗੀਤ ਪੁੱਤਰ ਜਨਮ ਸਮੇਂ, ਨਾਮਕਰਨ ਸਮੇਂ, ਮੁੰਡਨ ਆਦਿ ਸਮੇਂ ਜਿਹੜੇ ਨੇ ਗਾਏ ਜਾਂਦੇ ਨੇ। ਵਿਆਹ ਦੇ ਗੀਤ ਸੋਹਾ, ਘੋੜੀਆਂ, ਸਿਹਰਾ, ਕੰਗਣਾ, ਸੁਹਾਗ, ਜਾਗੋ, ਚੂੜਾ ਚਰਨ, ਜੰਝ, ਮੀਲਣੀ, ਘਾਨੇ ਦੇ ਗੀਤ, ਸਿਫਤਾਂ ਤੇ ਛੰਦ। ਇਹ ਜਿਹੜੇ ਵਿਆਹ ਦੇ ਗੀਤ ਨੇ ਅਲੱਗ-ਅਲੱਗ ਰਸਮਾਂ ਦੇ ਟਾਈਮ ਗਾਏ ਜਾਂਦੇ ਨੇ ਅਲੱਗ-ਅਲੱਗ, ਤਾਂ ਉਹਨਾਂ ਨੂੰ ਉਸੇ ਨਾਮ ਨਾਲ ਜਾਣਿਆ ਜਾਂਦਾ ਹੈ। ਸਿੱਠਣੀਆਂ, ਸਿੱਠਣੀਆਂ ਦੇ ਵਿੱਚ ਲੋਕ ਗੀਤ ਕਿਹੜੇ-ਕਿਹੜੇ ਨੇ? ਮਾਹੀਆ, ਖੱਟ, ਘੁੰਗਰੀਆਂ ਤੇ ਵਿਦਾਈ। ਅੱਗੇ ਦੀਰਘ, ਜਿਹੜੇ ਮਤਲਬ ਕਿ ਅੰਤਿਮ ਸਮੇਂ ਦੇ ਹੁੰਦੇ ਨੇ, ਸਿਆਪਾ, ਬੈਣ ਤੇ ਉਲਾਹਣੇ। ਇਹ ਪੰਜਾਬ ਦੇ ਲੋਕ ਗੀਤ ਨੇ। ਗਾਥਾ ਗੀਤ, ਇਹ ਜੀਵਨ ਕਾਲ ਨਾਲ ਸੰਬੰਧਿਤ ਕੈਟਾਗਰੀ ਆ। ਅੱਗੇ ਗਾਥਾ ਗੀਤ ਆ ਦੂਜੇ ਨੰਬਰ ਤੇ। ਇਹਦੇ ਵਿੱਚ ਵਾਰਾਂ, ਸਾਕੇ, ਲਾਮ, ਦੁੱਲਾ ਭੱਟੀ ਆਦਿ। ਤਾਂ ਜਿਹੜੀਆਂ ਵਾਰਾਂ ਨੇ ਬਹਾਦਰੀ ਦੀਆਂ ਕਿੱਸੇ, ਉਹ ਸਾਕੇ, ਲਾਮ, ਦੁੱਲਾ ਭੱਟੀ, ਜਿਹੜੇ ਇਹ ਸਾਰੇ ਗੀਤ ਨੇ ਪੰਜਾਬ ਦੇ ਗਾਥਾ ਗੀਤਾਂ ਦੇ ਵਿੱਚ ਆਉਂਦੇ ਨੇ। ਅੱਗੇ ਭਗਤੀ ਗੀਤ ਨੇ ਭੇਂਟ, ਭਜਨ, ਆਰਤੀ, ਕਵਾਲੀ, ਗੁਰਮਤਿ ਸੰਗੀਤ, ਇਹ ਭਗਤੀ ਗੀਤ ਨੇ। ਪ੍ਰੇਮ ਗੀਤਾਂ ਦੀ ਗੱਲ ਕਰੀਏ ਅਸੀਂ ਤਾਂ ਜੁਗਨੀ, ਮਾਹੀਆ, ਟੱਪੇ, ਜਿੰਦੂਆ, ਕਾਫੀਆਂ, ਦੋਹਰੇ, ਬੋਲੀਆਂ, ਸੱਦਾ, ਇਹ ਸਾਰੇ ਪ੍ਰੇਮ ਗੀਤ ਨੇ। ਬੱਚਿਆਂ ਦੇ ਗੀਤ, ਬੱਚਿਆਂ ਦੇ ਗੀਤ ਨੇ ਲੋਰੀ, ਕਿੱਕਲੀ, ਥਾਲ, ਪ੍ਰੇਤ ਕਥਾ, ਪਰੀ ਕਥਾ, ਇਹ ਸਾਰੇ ਕੀ ਨੇ? ਬੱਚਿਆਂ ਦੇ ਗੀਤ ਨੇ। ਸੰਗੀਤ ਤੇ ਸਾਜ਼, ਜਿਹੜੇ ਪੰਜਾਬ ਵਿੱਚ ਵਰਤੇ ਜਾਣ ਵਾਲੇ ਕੁਝ ਪ੍ਰਸਿੱਧ ਜਿਹੜੇ ਲੋਕ ਸਾਜ਼ ਨੇ, ਉਹਨਾਂ ਦੇ ਵਿੱਚ ਅਲਗੋਜਾ, ਬੁਗਚੂ, ਚਿਮਟਾ, ਡਫਲੀ, ਢੱਡ, ਢੋਲ, ਗਾਗਰ, ਘੜਾ, ਕਾਟੋ, ਖਰਤਾਲ, ਪਖਵਾਜ, ਰਬਾਬ, ਸਾਰੰਗੀ, ਸਰੋਦ, ਸੱਪ, ਤਬਲਾ, ਤੌਸ, ਤੂੰਬੀ। ਬਹੁਤ ਸਾਰੇ ਸਾਜ਼ ਨੇ ਜਿਹੜੇ ਤੁਸੀਂ ਕਲਚਰਲ ਜਿਹੜੇ ਪ੍ਰੋਗਰਾਮ ਨੇ, ਗਿੱਧੇ ਭੰਗੜੇ ਜਿਹੜੇ ਦੇ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚ ਦੇਖੇ ਹੋਣਗੇ। ਝੂਮਰ ਦੀ ਗੱਲ ਅਸੀਂ ਕਰੀਏ ਜੇ, ਝੂਮਰ ਦੇ ਵਿੱਚ ਇੱਕ ਖਾਸੀਅਤ ਆ ਕਿ ਇਹ ਆਮ ਤੌਰ 'ਤੇ ਪੰਜਾਬ ਵਿੱਚ ਪੁਰਸ਼ਾਂ ਦੁਆਰਾ ਪੇਸ਼ ਕੀਤਾ ਜਾਂਦਾ ਹੈ। ਹਾਲਾਂਕਿ ਇਸ ਦਾ ਹਰਿਆਣਾ ਵਿੱਚ ਵਿਆਹੀਆਂ ਔਰਤਾਂ ਦੁਆਰਾ ਵੀ ਪ੍ਰਦਰਸ਼ਨ ਕੀਤਾ ਜਾਂਦਾ ਹੈ ਝੂਮਰ ਦਾ, ਅਤੇ ਕਈ ਲੇਖਕਾਂ ਦੁਆਰਾ ਇਹ ਦੋਵੇਂ ਪੁਰਸ਼ ਅਤੇ ਔਰਤਾਂ ਦੁਆਰਾ ਵੀ ਮੰਨਿਆ ਜਾਂਦਾ ਹੈ। ਪੰਜਾਬ ਦੇ ਵਿੱਚ ਅਸੀਂ ਕਹਾਂਗੇ ਕਿ ਪੁਰਸ਼ਾਂ ਦਾ ਹੈ ਅਤੇ ਹਰਿਆਣੇ ਦੇ ਵਿੱਚ ਔਰਤਾਂ, ਅਤੇ ਕਈ ਲੇਖਕ ਕਹਿੰਦੇ ਨੇ ਕਿ ਇਹ ਦੋਵਾਂ ਪੁਰਸ਼ਾਂ ਅਤੇ ਔਰਤਾਂ ਦਾ ਜਿਹੜਾ ਇਹ ਨਾਚ ਆ। ਅੱਗੇ ਅਸੀਂ ਕਲਾ ਅਤੇ ਸ਼ਿਲਪਕਾਰੀ ਦੀ ਗੱਲ ਕਰੀਏ ਜੇ, ਚੌਂਕ ਪੂਰਨਾ, ਬੁਣਾਈ, ਕਢਾਈ, ਦਰੀ, ਫੁਲਕਾਰੀ, ਬਾਗ ਆਦਿ, ਲੱਕੜ ਦੇ ਕੰਮ, ਪੀੜ੍ਹੀਆਂ ਆਦਿ ਬਣਾਉਣੀਆਂ, ਟੋਕਰੀ ਬਣਾਉਣਾ, ਲੋਕ ਖਿਡੌਣੇ, ਗੁੱਡੀਆਂ ਆਦਿ, ਜੁੱਤੀ, ਧਾਤੂ ਦੇ ਕੰਮ, ਪਰਾਂਦੀਆਂ ਬਣਾਉਣਾ, ਪਾਰੰਪਰਿਕ ਗਹਿਣੇ। ਹੁਣ ਜਿਹੜੀਆਂ ਇਹ ਚੀਜ਼ਾਂ ਨੇ, ਅੱਜ ਵੀ ਜਿਹੜੀ ਦੁਨੀਆ ਏ ਸਾਡਾ ਸ਼ਿਲਪਕਾਰੀ ਦਾ ਲੋਹਾ ਮੰਨਦੀ ਆ। ਬਹੁਤ ਸਾਰੀਆਂ ਜਿਹੜੀਆਂ ਕਰਾਮਾਤਾਂ ਨੇ ਪੰਜਾਬੀਆਂ ਦੇ ਹੱਥ ਦੇ ਵਿੱਚ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਬਣਾ ਸਕਦੇ ਨੇ, ਸਕਿੱਲ ਆ ਪੰਜਾਬੀਆਂ ਦੇ ਹੱਥ ਦੇ ਵਿੱਚ। ਅੱਗੇ ਗੱਲ ਕਰਾਂਗੇ ਅਸੀਂ ਪਾਰੰਪਰਿਕ ਗਹਿਣੇ। ਪਾਰੰਪਰਿਕ ਮੀਨਜ਼ ਪੁਰਾਣੇ ਗਹਿਣੇ ਜਿਹੜੇ ਸਦਾ ਤੋਂ ਚੱਲਦੇ ਆ ਰਹੇ ਨੇ। ਪਹਿਨਣ ਦਾ ਸਥਾਨ ਵਰਗੀਕਰਨ ਕਰਾਂਗੇ ਪੁਰਸ਼ ਅਤੇ ਔਰਤਾਂ ਦੇ ਵਿੱਚ। ਸਿਰ 'ਤੇ ਪਹਿਨਣ ਵਾਲੇ ਪਹਿਲਾਂ, ਜਿਹਦੇ ਵਿੱਚ ਪੁਰਸ਼ ਸਰਪੇਸ਼, ਕਲਗੀ, ਮੁਕਟ, ਟੁਰਾ ਅਤੇ ਕੁਤਬ ਲੀਦਰ, ਇਹ ਜਿਹੜੇ ਪੁਰਸ਼ਾਂ ਦੇ ਗਹਿਣੇ ਨੇ। ਔਰਤਾਂ ਦੇ ਜਿਹੜੇ ਸਿਰ ਦੇ ਗਹਿਣੇ ਨੇ ਚੌਂਕ, ਮੌਲੀ, ਸਿਰ ਮਾਂਗ ਅਤੇ ਚੋਟੀ ਫੁੱਲ। ਕੰਨਾਂ ਦੇ ਗਹਿਣੇ ਬਾਲਾਂ, ਮੁਰਕੀ, ਦੁਰ, ਬੀਰਵਲੀ, ਇਹ ਪੁਰਸ਼ਾਂ ਦੇ ਗਹਿਣੇ ਨੇ। ਔਰਤਾਂ ਕੀ ਪਹਿਨਦੀਆਂ ਨੇ ਕੰਨਾਂ ਦੇ ਵਿੱਚ? ਧੇਂਦੂ, ਕੰਥਲਾ, ਖੱਲੀ, ਫੁੰਮਣੀ, ਦੇਦੀ, ਝੁਮਕਾ, ਬਾਲੀ, ਬਾਲੀ ਬਹਾਦਰੀ, ਕਰਨ ਫੁੱਲ। ਇਸ ਤੋਂ ਇਲਾਵਾ ਗਰਦਨ 'ਤੇ ਪਹਿਨਣ ਵਾਲੇ ਗਹਿਣੇ ਤਖਤੀ, ਚੰਦਰਮਾ, ਕਾਂਠਾ, ਮਾਲਾ ਅਤੇ ਜੰਜੀਰੀ, ਇਹ ਪੁਰਸ਼ਾਂ ਦੇ ਗਹਿਣੇ ਨੇ। ਅਤੇ ਔਰਤਾਂ ਗਰਦਨ ਦੇ ਵਿੱਚ ਕੀ ਪਹਿਨਦੀਆਂ ਨੇ? ਮੋਹਰਾਂ, ਹੌਲ ਦਿਲ, ਕਾਂਡੀ, ਗੁਲਬੰਦ, ਹੰਸ, ਚੰਦਨਹਾਰ, ਮਾਲਾ, ਜੁਗਨੀ, ਸਿਲਵੱਟਾ ਅਤੇ ਚੰਪਾਕਲੀ। ਇਹ ਸਾਰੇ ਪੁਰਾਤਨ ਗਹਿਣੇ ਨੇ, ਪਾਰੰਪਰਿਕ ਗਹਿਣੇ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤ ਘੱਟ ਨੇ ਜਿਹੜੇ ਅੱਜ ਕੱਲ੍ਹ ਸਾਨੂੰ ਦਿਖਾਈ ਦਿੰਦੇ ਨੇ। ਮੱਥਾ, ਮੱਥੇ 'ਤੇ ਪਹਿਨਣ ਨੂੰ ਪੁਰਸ਼ਾਂ ਦੇ ਕੋਈ ਗਹਿਣਾ ਨਹੀਂ। ਔਰਤਾਂ ਨੇ ਜਿਹੜੀ ਇਹਨਾਂ ਦੇ ਦਾਮਨੀ, ਬਰਵੱਟਾ, ਕਸ਼ਕਾ, ਟਿੱਕਾ, ਤਵੀਤ, ਝੂਮਰ, ਬਿੰਦੀ, ਚੰਦਬੀਨਾ, ਇਹ ਚੀਜ਼ਾਂ ਔਰਤਾਂ ਮੱਥਿਆਂ 'ਤੇ ਪਹਿਨਦੀਆਂ ਸਨ। ਕਲਾਈ ਮੀਨਜ਼ ਬਾਂਹ ਦੇ ਉੱਤੇ ਪਹਿਨਣ ਵਾਲੇ ਕੜਾ, ਗੋਕਰੂ ਤੇ ਰੱਖੜੀ ਪੁਰਸ਼ਾਂ ਦੇ ਗਹਿਣੇ ਨੇ। ਪੌਂਚੀ, ਬਾਂਕਾ, ਗਜਰਾ, ਚੂੜੀ, ਕੰਗਣ, ਝੰਨ ਕੰਗਣ ਇਹ ਔਰਤਾਂ ਦੁਆਰਾ ਪਹਿਨੇ ਜਾਣ ਵਾਲੇ ਨੇ। ਅੱਗੇ ਨੱਕ ਦੇ ਗਹਿਣੇ ਵਿੱਚ ਮਨੁੱਖਾਂ, ਜਿਹੜੇ ਬੰਦੇ ਨੇ, ਮਰਦ ਦਾ ਕੋਈ ਗਹਿਣਾ ਨਹੀਂ। ਔਰਤਾਂ ਦੇ ਹੈਗੇ ਨੇ ਬੁੱਲਕ, ਫੁੱਲੀ, ਬੋਹੜ, ਲੌਂਗ, ਨੰਥ, ਮੋਰਨੀ। ਹੱਥ ਦੇ ਵਿੱਚ ਪਾਉਣ ਵਾਲੇ ਗਹਿਣੇ ਦੇ ਵਿੱਚ ਵੀ ਜਿਹੜੇ ਆਦਮੀ ਨੇ ਉਹਨਾਂ ਦਾ ਕੋਈ ਨਹੀਂ। ਵੈਸੇ ਜਿਹੜੀ ਉਂਗਲਾਂ ਦੇ ਵਿੱਚ ਪਾਉਣ ਵਾਲੇ ਹੋ ਸਕਦੇ ਨੇ ਅੰਗੂਠੀ ਵਗੈਰਾ। ਹੱਥ ਦੇ ਵਿੱਚ ਬਾਜੂਬੰਦ, ਨੌਰਤਨ, ਭਵਾਤਾ ਅਤੇ ਬੇਨ ਜਿਹੜੀ ਆ ਇਹ ਔਰਤਾਂ ਦੇ ਗਹਿਣੇ ਨੇ। ਗਿੱਟੇ 'ਤੇ ਪਾਉਣ ਵਾਲਾ ਮਰਦਾਂ ਦਾ ਕੋਈ ਗਹਿਣਾ ਨਹੀਂ। ਪੰਜੇਬ, ਝਾਂਜਰ, ਘੁੰਗਰੂ ਅਤੇ ਖਲਖਲ ਜਿਹੜੀ ਆ ਉਹ ਔਰਤਾਂ ਦੇ ਗਹਿਣੇ ਨੇ। ਪੰਜਾਬ ਦੀਆਂ ਪੇਂਡੂ ਖੇਡਾਂ ਦੀ ਗੱਲ ਕਰੀਏ ਅਸੀਂ ਤਾਂ ਪੰਜਾਬ ਦੀਆਂ ਕੁਝ ਮਸ਼ਹੂਰ ਪੇਂਡੂ ਖੇਡਾਂ ਨੇ ਗਿੱਲੀ ਡੰਡਾ, ਕੋਕਲਾ ਛਪਾਕੀ, ਖਿੱਦੂ, ਬੰਟੇ, ਚੌਪਟ, ਸ਼ਤਰੰਜ, ਬੈਲ ਗੱਡੀ ਰੇਸ, ਕਬੂਤਰਬਾਜ਼ੀ, ਚਕੋਰਬਾਜ਼ੀ, ਕੁਸ਼ਤੀ, ਗੀਟਾ ਪੱਥਰ, ਘੱਗਰ ਫੀਸੀ, ਕਬੱਡੀ, ਕਿੱਦੀ ਕੜਾ ਜਾਂ ਸਟੈਪੂ ਜਾਂ ਪੀਚੋ, ਪਤੰਗਬਾਜ਼ੀ, ਲੁਕਣ ਮੀਚੀ ਅਤੇ ਰੱਸਾਕਸ਼ੀ ਆਦਿ। ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਖੇਡਾਂ ਨੇ ਜਿਹੜੀਆਂ ਅੱਜ ਅਲੋਪ ਹੋਈਆਂ ਵੀਆਂ ਨੇ ਅਤੇ ਬਹੁਤ ਥੋੜ੍ਹੀਆਂ ਖੇਡਾਂ ਨੇ ਜਿਹੜੀਆਂ ਬੱਚਿਆਂ ਨੂੰ ਅੱਜ ਪਤਾ ਹੈ। ਤਾਂ ਆਉਣ ਵਾਲੀ ਪੀੜ੍ਹੀ ਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਦੱਸਣ ਦੀ ਲੋੜ ਆ ਕਿ ਬਹੁਤ ਸਾਰੇ ਪੁਰਾਤਨ ਜਿਹੜਾ ਸਾਡਾ ਸੱਭਿਆਚਾਰ ਆ ਉਹਦੇ ਵਿੱਚ ਕੀ ਆਉਂਦਾ ਏ। ਹੁਣ ਅਸੀਂ ਇਹਨਾਂ ਬਾਰੇ ਕੁਛ ਰਿਵੀਜ਼ਨ ਕਰ ਲੈਂਦੇ ਹਾਂ। ਜਿਵੇਂ ਘੋੜੀਆਂ ਲਾੜੇ ਦੀ ਜਗ੍ਹਾ 'ਤੇ ਗਾਈਆਂ ਜਾਂਦੀਆਂ ਅਤੇ ਲਾੜੀ ਦੀ ਜਗ੍ਹਾ 'ਤੇ ਕੀ ਗਾਏ ਜਾਂਦੇ ਨੇ? ਸੁਹਾਗ। ਲੁੱਡੀ ਇੱਕ ਨਾਚ ਆ ਜੋ ਜਿੱਤ ਨੂੰ ਮਨਾਉਣ ਲਈ ਕੀਤਾ ਜਾਂਦਾ। ਅਸੀਂ ਕਹਿੰਦੇ ਕਿਵੇਂ ਲੁੱਡੀਆਂ ਪਾਉਂਦਾ ਏ, ਤਾਂ ਜਿੱਤ ਦੀ ਖੁਸ਼ੀ ਦੇ ਵਿੱਚ ਜਿਹੜੀ ਨੱਚਿਆ ਜਾਵੇ ਉਸ ਨੂੰ ਲੁੱਡੀ ਨਾਚ ਕਹਿੰਦੇ ਨੇ। ਇਹ ਪੁਰਸ਼ਾਂ ਦਾ ਨਾਚ ਆ ਜਿਹੜਾ ਮੱਧ ਪੂਰਬ ਵਿੱਚ ਗੁਲਾਮ ਔਰਤਾਂ ਨੂੰ ਬਚਾਉਣ ਦੇ ਮੌਕੇ 'ਤੇ ਕੀਤਾ ਜਾਂਦਾ ਸੀ। ਇਹ ਪਾਕਿਸਤਾਨ ਦੇ ਸਤਲੁਜ ਦੇ ਨੇੜੇ ਦੇ ਖੇਤਰਾਂ ਵਿੱਚ ਪ੍ਰਮੁੱਖ ਸੀ ਲੁੱਡੀ। ਤਾਂ ਇਹ ਸਾਰੀ ਚੀਜ਼ ਤੁਹਾਨੂੰ ਧਿਆਨ ਦੇਣ ਯੋਗ ਆ। ਇਸ ਲੈਸਨ ਦੇ ਵਿੱਚ ਇੰਨਾ ਹੀ, ਫਿਰ ਮਿਲਦੇ ਆ ਨੈਕਸਟ ਟੌਪਿਕ ਦੇ ਨਾਲ। ਮੈਨੂੰ ਉਮੀਦ ਆ ਕਿ ਇਹ ਵੀਡੀਓਜ਼ ਨੇ ਤੁਹਾਨੂੰ ਹੈਲਪਫੁਲ ਹੋਣਗੀਆਂ ਆਪਣੇ ਕੰਪੀਟੀਸ਼ਨਸ ਨੂੰ ਕਲੀਅਰ ਕਰਨ ਲਈ। ਕਮ ਸੇ ਕਮ ਤੁਹਾਡੀ ਨੌਲੇਜ ਜਿਹੜੀ ਆ ਉਹ ਵਧੂਗੀ, ਆਪਣੇ ਪ੍ਰਾਚੀਨ ਸੱਭਿਅਤਾ ਨਾਲ ਤੁਸੀਂ ਜੁੜੋਗੇ, ਸੱਭਿਆਚਾਰ ਨਾਲ। ਤਾਂ ਬਣੇ ਰਹੋ ਚੈਨਲ ਦੇ ਨਾਲ, ਫਿਰ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Okay, thanks.